ਚੋਣਾਂ ਦੇ ਮੱਦੇਨਜ਼ਰ Punjab-Haryana Border ਤੇ ਪੁਲਿਸ ਦਾ ਸਖਤ ਪਹਿਰਾ ਹੈ। ਬਾਰਡਰਾਂ ਤੇ ਹਾਈਟੈਕ ਨਾਕੇ ਲੱਗੇ ਹੋਏ ਨੇ ਤੇ ਕਿਸੇ ਵੀ ਵਾਹਨ ਨੂੰ ਬਿਨਾਂ ਤਲਾਸ਼ੀ ਲੰਘਣ ਨਹੀਂ ਦਿੱਤਾ ਜਾ ਰਿਹਾ। ਇੰਨਾ ਹੀ ਨਹੀਂ, ਇਹਨਾਂ ਨਾਕਿਆਂ ਦੇ ਉੱਪਰ ਨਸ਼ੇ ਤੇ ਨਜਾਇਜ਼ ਪੈਸੇ ਦੀ ਵੱਡੀ ਰਿਕਵਰੀ ਵੀ ਹੋ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਸੁਰੱਖਿਆ ਦੇ ਮੱਦੇਨਜ਼ਰ ਭਾਰੀ ਨਫਰੀ ਤੈਨਾਤ ਕੀਤੀ ਗਈ ਹੈ ਤਾਂ ਜੋ ਸ਼ਰਾਰਤੀ ਅਨਸਰਾਂ ਵੱਲੋਂ ਕਿਸੇ ਅਣਹੋਣੀ ਨੂੰ ਅੰਜਾਮ ਨਾ ਦਿੱਤਾ ਜਾ ਸਕੇ।
ਇਹ ਨਾਕਾਬੰਦੀ ਮਾਨਯੋਗ ਐਸਐਸਪੀ ਸੰਗਰੂਰ ਸ਼੍ਰੀ ਸਰਤਾਜ ਚਹਿਲ ਦੀ ਹਦਾਇਤਾਂ ਦੇ ਮੁਤਾਬਕ ਪੰਜਾਬ ਤੇ ਹਰਿਆਣਾ ਦੇ election ਨੂੰ ਮੱਦੇਨਜ਼ਰ ਰੱਖਦੇ ਕੀਤੀ ਗਈ ਆ। ਇਸ ਵਿੱਚ ਸਾਡੇ ਦੇ ਪੰਜਾਬ ਪੁਲਿਸ ਦੇ ਨਾਲ ਨਾਲ ਤਾਮਿਲਨਾਡੂ ਪੁਲਿਸ ਫੋਰਸ ਦੇ ਜਵਾਨ ਵੀ ਸ਼ਾਮਲ ਨੇ, ਜੋ ਇਸ ਨਾਕੇ ਦੌਰਾਨ ਅੱਜ 6,20,000 ਰੁਪਏ ਦੀ ਕਰੰਸੀ ਜ਼ਬਤ ਕੀਤੀ ਗਈ ਆ। ਕਰੰਸੀ ਜ਼ਬਤ ਕਰਕੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ ਵੀ ਇਹ ਰਾਸ਼ੀ ਕਿੱਥੋਂ ਆਈ ਤੇ ਕਿੱਥੇ ਜਾਣੀ ਸੀ। ਤੇ 10 ਗ੍ਰਾਮ ਅਫੀਮ ਵੀ ਰਿਕਵਰ ਕੀਤੀ ਗਈ ਹੈ, ਜਿਹਦਾ ਕੇਸ ਰਜਿਸਟਰ ਕੀਤਾ ਗਿਆ। ਕੱਲ੍ਹ ਵੀ ਇਸ ਨਾਕੇ ਤੋਂ 1260 ਤੱਕ ਦੇ ਕਰੀਬ ਗੋਲੀਆਂ ਬਰਾਮਦ ਹੋਈਆਂ ਸੀ। ਇਹ ਨਾਕਾ ਕਰੀਬ 1 ਮਹੀਨੇ ਤੋਂ ਚੱਲ ਰਿਹਾ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਤੇ ਕਾਫੀ ਰਿਕਵਰੀਜ਼ ਹੋਈਆਂ ਨੇ ਤੇ ਅੱਗੇ ਵੀ ਉਮੀਦ ਆ ਕਾਫੀ ਰਿਕਵਰੀ ਹੋਣ ਦੀ। ਤੇ
ਸਰ, ਕਿਸ ਤਰ੍ਹਾਂ ਦੀ ਜਿਹੜੀ ਕਿੰਨੇ ਜਿਹੜੇ ਨਾਕਾਬੰਦੀ ਦੌਰਾਨ ਕਿੰਨੇ ਮੁਲਾਜ਼ਮ ਜਿਹੜੇ ਆਪਣੇ ਤੈਨਾਤ ਹੈ?
ਅੱਜ ਸਾਡੇ ਕੋਲੇ 20 ਦੇ ਕਰੀਬ ਮੁਲਾਜ਼ਮ ਇੱਥੇ ਤੈਨਾਤ ਨੇ, ਜੋ ਕਿ ਤਾਮਿਲਨਾਡੂ ਪੁਲਿਸ ਫੋਰਸ, ਪੰਜਾਬ ਪੁਲਿਸ, ਸਾਡੇ ਚੌਂਕੀ ਇੰਚਾਰਜ, ਐਸਐਚਓ, ਸਾਡੇ ਐਸਪੀ ਹੈੱਡਕੁਆਟਰ ਸਾਹਿਬ ਵੀ ਅੱਜ ਕਾਫੀ ਦੇਰ ਇਸ ਨਾਕੇ ਤੇ ਮੌਜੂਦ ਰਹੇ ਨੇ। ਐਕਸਾਈਜ਼ ਦੇ ਇੰਸਪੈਕਟਰ ਵੀ ਇੱਥੇ ਮੌਜੂਦ ਸਨ ਤੇ ਸਾਡੀ ਐਸਐਸਟੀ ਟੀਮ ਵੀ ਇਸ ਨਾਕੇ ਤੇ ਮੌਜੂਦ ਸੀ, ਕਿਉਂਕਿ ਅੱਜ 25 ਤਰੀਕ ਨੂੰ ਹਰਿਆਣਾ ਵਿੱਚ election ਆ, ਤਾਂ ਜੋ ਕੋਈ ਵੀ ਇਲੀਗਲ ਸਮਾਨ ਜਾਂ ਪੈਸਾ ਪੰਜਾਬ ਤੋਂ ਹਰਿਆਣੇ ਨੂੰ ਨਾ ਜਾ ਸਕੇ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਚੈਕਿੰਗ ਕੀਤੀ ਗਈ, ਜੋ ਚੈਕਿੰਗ ਦੌਰਾਨ ਇਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਗਈਆਂ।
ਜਿਹੜਾ ਹਰਿਆਣਾ ਤੇ ਪੰਜਾਬ ਦੇ ਉੱਤੇ ਬਾਰਡਰ, ਕਿੰਨੇ ਬਾਰਡਰ ਤੇ ਨਾਕਾ ਜਿਹੜਾ ਆਪਣੇ ਦਿੱਤਾ ਹੋਇਆ?
ਇਹ ਸਾਡੇ 7 ਬਾਰਡਰ ਨੇ, 7 ਨਾਕੇ ਨੇ ਜੋ ਮੂਨਕ ਚਲਾਏ ਗਏ ਨੇ, ਤੇ 2 ਨਾਕੇ ਇੱਕ ਪੈਟਰੋਲਿੰਗ ਲਹਿਰਾ ਥਾਣੇ ਵਿੱਚ ਲਾਇਆ ਗਿਆ।